ਬੋਇਆ ਸਮਾਜ ਪਾਰਟੀ ਵੱਲੋਂ ਬਰਨਾਲਾ ਡੀਸੀ ਨੂੰ ਦਿੱਤਾ ਮੰਗ ਪੱਤਰ ਇਹ ਮੰਗ ਪੱਤਰ ਅੰਮ੍ਰਿਤਸਰ ਦੇ ਕਈ ਇਲਾਕਿਆਂ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਹੋਈਆਂ ਮੌਤਾਂ ਲਈ ਦਿੱਤਾ ਗਿਆ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਹੁਣ ਤੱਕ ਹੋਈਆਂ 28 ਮੌਤਾਂ ਬੋਇਆ ਸਮਾਜ ਪਾਰਟੀ ਵੱਲੋਂ ਯਦਨਸ਼ਾ ਦੇ ਵਿਰੁੱਧ ਮਹਿੰਮ ਨੂੰ ਲੈ ਕੇ ਤਿੰਨੇ ਮਹੀਨਿਆਂ ਵਿੱਚ ਨਸ਼ਾ ਨਾ ਖਤਮ ਕਰਨ ਦੇ ਪੰਜਾਬ ਸਰਕਾਰ ਉੱਪਰ ਲਗਾਏ ਦੋਸ਼ ਬੋਇਆ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮਹਿੰਮ ਚਲਾਈ ਗਈ ਮੈਂ ਸਰਬਜੀਤ ਸਿੰਘ ਖੇੜੀ ਪ੍ਰਧਾਨ ਭੋਜਨ ਸਮਾਜ ਪਾਰਟੀ ਜ਼ਿਲ੍ਹਾ ਬਰਨਾਲਾ ਅੱਜ ਅਸੀਂ ਪਿਛਲੇ ਦਿਨੀ ਜੋ ਅੰਮ੍ਰਿਤਸਰ ਸਾਹਿਬ ਦੀ ਧਰਤੀ ਸਤਗੁਰੂ ਰਾਮਦਾਸ ਜੀ ਦੀ ਧਰਤੀ ਹਲਕਾ ਮਜੀਠਾ ਦੇ ਵਿੱਚ ਕਈ ਪਿੰਡ ਨੇ ਜਿਹੜੇ ਜਿਵੇਂ ਮਡਾਲੀ ਕਲਾਂ ਠੀਕ ਹੈ ਜੀ ਤਲਵੰਡੀ ਖੁੰਮਣਾ ਪੰਘਾਲੀ ਕਲਾਂ ਮਰੜੀ ਕਲਾਂ ਥਰੀਏ ਵਾਲਾ ਪਤਾਲੀ ਵਾਲਾ ਉਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਮਜ਼ਦੂਰ ਵਰਗ ਦੇ ਜਿਹੜੇ ਪੱਠੇ ਦੇ ਉੱਤੇ ਮਜ਼ਦੂਰੀ ਕਰਦੇ ਸੀਗੇ 27 ਨੌਜਵਾਨ ਲਗਾਤਾਰ ਮੌਤਾਂ ਜਿਹੜੀਆਂ ਹੋਈਆਂ ਨਹੀਂਆਂ 12 ਮਈ ਤੋਂ ਲੈ ਕੇ ਅੱਜ ਤੱਕ 28 ਮੌਤਾਂ ਹੋ ਚੁੱਕੀਆਂ ਨੇ ਅਤੇ ਪੰਜਾਬ ਸਰਕਾਰ ਦੀ ਜਿਹੜੀ ਜੁੱਧ ਨਸ਼ਿਆਂ ਦੇ ਵਿਰੁੱਧ ਮੁਹਮਮਾ ਇਹ ਇਹ ਦੱਸਦੀ ਆ ਕਿ ਪੰਜਾਬ ਦਾ ਜਿਹੜਾ ਉਹ 3 ਮਹੀਨਿਆਂ ਦੇ ਵਿੱਚ ਇਹ ਨਸ਼ਾ ਮੁਕਤ ਨਹੀਂ ਹੋਇਆ ਅੱਜ 3 ਸਾਲ ਤੋਂ ਉੱਪਰ ਹੋ ਚੁੱਕੇ ਨੇ ਤੇ ਪੰਜਾਬ ਆ ਜਿਹੜਾ ਉਹ ਰੰਗਲੇ ਪੰਜਾਬ ਤੋਂ ਕੰਗਲਾ ਪੰਜਾਬ ਆ ਜਿਹੜਾ ਹੋ ਚੁੱਕਿਆਗਾ ਤੇ ਬਹੁਜਨ ਸਮਾਜ ਪਾਰਟੀ ਨੇ 15 ਮਾਰਚ 2025 ਨੂੰ ਫਗਵਾੜੀ ਦੀ ਧਰਤੀ ਤੋਂ ਸਾਬ श्रीकांत ਸਿੰਘ ਰਾਮ ਜੀ ਦੇ ਜਨਮ ਦਿਨ ਦੇ ਉੱਤੇ ਪੰਜਾਬ ਸੰਭਾਲੋ ਮੁਹਮਮਾ ਜਿਹੜੀ ਮਾਵਾਂ ਦੇ ਪੁੱਤਾਂ ਨੂੰ ਬਚਾਉਣ ਦੇ ਲਈ ਭੈਣਾਂ ਦੇ ਵੀਰ ਤੇ ਧੀਆਂ ਦੇ ਸੁਹਾਗ ਬਚਾਉਣ ਦੇ ਲਈ ਇਹ ਜਿਹੜੀ ਮੁਹਮਮਾ ਇਹ ਸ਼ੁਰੂ ਕੀਤੀ ਹੈ ਤੇ ਅਸੀਂ ਅੱਜ ਜਿਹੜਾ ਮੰਗ ਪੱਤਰ ਹੈ ਸਤਿਕਾਰਯੋਗ ਡਿਪਟੀ ਕਮਿਸ਼ਨਰ ਦੇ ਰਾਹੀਂ ਸਤਿਕਾਰਯੋਗ ਰਾਜਪਾਲ ਪੰਜਾਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਆ ਤੇ ਸਮੁੱਚੀ ਭਵਜਨ ਸਮਾਜ ਪਾਰਟੀ ਜ਼ਿਲ੍ਹਾ ਬਰਨਾਲਾ ਤਿੰਨੇ ਹਲਕਿਆਂ ਦੇ ਪ੍ਰਧਾਨ ਮੇਰੇ ਨਾਲ ਜੋਨ ਪਟਿਆਲਾ ਦੇ ਇੰਚਾਰਜ ਸਤਿਕਾਰਯੋਗ ਅਮਰਜੀਤ ਸਿੰਘ ਜੀ ਜਲੂਰ ਸਮੁੱਚੀ ਪਾਰਟੀ ਅੱਜ ਨਸ਼ਿਆਂ ਦੇ ਖਿਲਾਫ ਜਿਹੜੇ ਨਸ਼ੇ ਦਿਨੋ ਦਿਨ ਵੱਧ ਰਹੇ ਨੇਗੇ ਉਹਨਾਂ ਦੇ ਖਿਲਾਫ ਹੈ ਜਿਹੜਾ ਮਾਵਾਂ ਦੇ ਪੁੱਤਾਂ ਨੂੰ ਬਚਾਉਣ ਦੇ ਲਈ ਇਸ ਮੰਗ ਪੱਤਰ ਨੂੰ ਅਸੀਂ ਡੀਸੀ ਸਾਹਿਬ ਨੂੰ ਦਿੱਤਾ ਗਿਆ ਸੋ ਬੇਨਤੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਸੰਭਾਲੋ ਮੁਹੰਮਦਾ ਤੁਸੀਂ ਹਿੱਸਾ ਬਣੋ ਤੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਜੈ ਭੀਮ ਜੈ ਪਰ ਮੇਰਾ ਨਾਮ ਤੇਰਾ ਸਿੰਘ ਸ਼ਹਿਰੀ ਪ੍ਰਧਾਨ ਡੀਐਸਪੀ ਬਰਨਾਲਾ ਅੱਜ ਵੀਐਸਪੀ ਦੇ ਉੱਪਰਲੀ ਲੀਡਰਸ਼ਿਪ ਪਧਤ ਹੈ ਤੇ ਅਸੀਂ ਨਸ਼ਿਆਂ ਦੇ ਵਿਰੁੱਧ ਜਿਹੜਾ ਕਿ ਸਰਕਾਰ ਨਸ਼ਾ ਮੁਕਤ ਕਰਨਾ ਚਾਹੁੰਦੀ ਆ ਪਰ ਨਸ਼ਾ ਮੁਕਤ ਨਹੀਂ ਹੋਇਆ ਤੇ ਜਿਹਦੇ ਨਾਲ ਹੀ ਸਰਕਾਰ ਜਿਹੜੇ ਹੋਂਦ ਦੇ ਵਿੱਚ ਆਈ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਾਂਗੇ ਪਰ ਨਸ਼ਾ ਮੁਕਤ ਨਾ ਹੁੰਦ ਕਰਨ ਬਹੁਤ ਦਿਨ ਸਮਾਜ ਪਾਰਟੀ ਨੂੰ ਇਹ ਨਸ਼ਿਆਂ ਦੇ ਵਿਰੁੱਧ ਜਿਹੜਾ ਕਿ ਆ ਧਰਨੇ ਮਜਾਰੇ ਜਿਹੜੇ ਕਿ ਸਾਰੇ ਪੰਜਾਬ ਦੇ ਵਿੱਚ ਕਰਨੇ ਪੈ ਰਹੇ ਆ ਅਸੀਂ ਅੱਜ 22 ਤਰੀਕ ਨੂੰ ਦੋ ਦਰਵਾਜ਼ਿਆਂ ਤੋਂ ਸ਼ੁਰੂ ਕਰਕੇ ਖਦਰਪੰਡਾਰ ਜੁੱਤੀਆਂ ਵਾਲਾ ਮੋਰਚਾ ਤੇ ਸਾਦਰ ਬਾਜ਼ਾਰ ਪੱਕਾ ਕਾਲਜ ਰੋਡ ਤੇ ਕਚਹਿਰੀ ਰੋਡ ਇਹ ਸਾਰੇ ਹੁੰਦਾ ਹੋਇਆ ਜਿਹੜਾ ਇਹ ਧਰਨੇ ਮਜਾਰੇ ਰੈਲੀ ਦੇ ਰੂਪ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਕਿਹੜਾ ਅੱਜ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਕੱਲੇ ਬਰਨਾਲਾ ਜ਼ਿਲ੍ਹੇ ਵਿੱਚ ਤਾਂ ਹੋਰ ਵੀ ਥਾਂ ਮ ਦਿੱਤਾ ਮੰਗ ਪੱਤਰ ਸਾਰੇ ਕਿਉਂਕਿ ਸਾਡੀ ਜਿਹੜੀ ਬੀਐਸਪੀ ਪਾਰਟੀ ਆ ਸਾਰੇ ਪੰਜਾਬ ਦੇ ਵਿੱਚ ਹਰ ਇੱਕ ਹੈੱਡ ਕੁਆਟਰ ਤੇ ਜ਼ਿਲ੍ਹਾ ਹੈੱਡ ਕੁਆਟਰ ਤੇ ਜਿਹੜੇ ਕੀ ਮੰਗ ਪੱਤਰ ਅੱਜ ਦਿੱਤੇ ਜਾਣਗੇ ਮੈਂ ਬਲਜੀਤ ਕੌਰ ਵਰਕ ਜ਼ਿਲ੍ਹਾ ਪ੍ਰਧਾਨ ਲੇਡੀਜ਼ ਵਿੰਗ ਬਰਨਾਲਾ ਅਸੀਂ ਅੱਜ ਡੀਸੀ ਸਾਹਿਬ ਨੂੰ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਮੰਗ ਪੱਤਰ ਦੇ ਰਹੇ ਹਾਂ ਜਿਹੜੇ ਜਿਹੜੇ ਮਜੀਠੇ ਦੇ ਵਿੱਚ ਜਾਲੀ ਸ਼ਰਾਬ ਪੀ ਕੇ ਮੌਤਾ ਹੋਈਆਂ ਨੇ ਤਾਂ ਕਿ ਅਸੀਂ ਕਹਿੰਨੇ ਵੀ ਉਹਨਾਂ ਨੂੰ ਮਾਮਲਾ ਦਿੱਤਾ ਜਾਵੇ ਔਰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਜਿਹੜਾ ਆਉਣ ਵਾਲਾ ਸਮਾਜ ਦਾ ਥੋੜਾ ਸੌਖਾ ਹੋ ਜਾਵੇ ਤੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਜੁੱਧ ਚੱਲ ਰਿਹਾਗਾ ਏ ਹੁਣ ਇਕੱਲੀ ਆਮ ਆਦਮੀ ਸਰਕਾਰ ਤੇ ਨਹੀਂ ਇਹ ਪਹਿਲਾਂ ਕੈਪਟਨ ਸਾਹਿਬ ਨੇ ਵੀ ਗੁਟਕਾ ਚੱਕ ਕੇ ਸੌਂ ਖਾਦੀ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਪੰਜਾਬ ਉਦੋਂ ਵੀ ਨਸ਼ਾ ਮੁਕਤ ਨਹੀਂ ਹੋਇਆ ਔਰ ਹੁਣ ਵੀ ਨਸ਼ਾ ਮੁਕਤ ਨਹੀਂ ਹੋ ਰਿਹਾ ਦਿਨ ਵਿਦਨ ਪਹਿਲਾਂ ਚਿੱਟੇ ਦੇ ਨਾਲ ਸਾਡੇ ਪੁੱਤ ਮਰਦੇ ਰਹੇ ਨੇ ਭੈਣਾ ਦੇ ਭਰਾ ਮਰਦੇ ਰਹੇ ਨੇ ਮੇਰੀਆਂ ਬੱਚੀਆਂ ਦੇ ਸੁਹਾਗ ਉਜੜਦੇ ਰਹੇ ਨੇ ਔਰ ਹੁਣ ਚਿੱਟੀ ਜਿਹੜੀ ਸ਼ਰਾਬ ਹੈ ਜਾਲੀ ਹੈ ਉਹ ਪੈਕਟਾਂ 'ਚ ਵੀ ਆਉਂਦੀ ਆ ਔਰ ਛੋਟੇ-ਛੋਟੇ ਪਾਉਚਾ ਉਹਨਾਂ ਦੇ ਹੈਗੇ ਨੇ ਪਉਏ ਦੀਆਂ ਜਾਂਚ ਵੀ ਪਾ ਕੇ ਭੇਜਦੇ ਨੇ ਹੁਣ ਉਹ ਚਿੱਟੀ ਸ਼ਰਾਬ ਹੈ ਜਿਹੜੀ ਉਹਦੇ ਨਾਲ ਵੀ ਸਾਡੇ ਬੱਚੇ ਦਾ ਜਿਹੜਾ ਨਕਲੀ ਹੈ ਉਹਦੇ ਨਾਲ ਵੀ ਸਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਇਹ ਜਿਹੜੀ ਜਾਲੀ ਸ਼ਰਾਬ ਹੈ ਬੰਦੀ ਹੈ ਸਰਕਾਰਾਂ ਨੂੰ ਪਤਾ ਕਿ ਕਿੱਥੇ ਬੰਦੀ ਹੈ ਕਿੱਥੋਂ ਨਸ਼ਾ ਰਿਆ ਅਸੀਂ ਸਰਕਾਰਾਂ ਨੂੰ ਕਹਿੰਦੇ ਜੇ ਤੁਸੀਂ ਪੰਜਾਬ ਦਾ ਭਵਿੱਖ ਵਧੀਆ ਸਵਾਰਨਾ ਚਾਹੁੰਦੇ ਹੋ ਲੋਕਾਂ ਨੇ ਬਹੁਤ ਆਸਾਂ ਉਮੀਦਾਂ ਲਾਈਆਂ ਸੀ ਇਸ ਸਰਕਾਰ ਦੇ ਉੱਪਰ ਬਦਲਾਵ ਲੈ ਕੇ ਆਂਦਾ ਸੀ ਅਸੀਂ ਇਹ ਕਹਿੰਦੇ ਆ ਕਿ ਤੁਸੀਂ ਜਿੱਥੋਂ ਨਸ਼ਾ ਬੰਦਦਾ ਉੱਥੋਂ ਹੀ ਨੱਥ ਪਾਓ ਤਾਂ ਕਿ ਜਿਹੜੇ ਪਿੰਡਾਂ ਦੇ ਭੋਲੇ ਭਾਲੇ ਲੋਕ ਨੇ ਉਹ ਸਸਤਾ ਨਸ਼ਾ ਖਰੀਦਣਾ ਤੇ ਪੀਣਾ ਬੰਦ ਕਰ ਦੇਣ ਜਾਲੀ ਜਿਹੜਾ ਨਸ਼ਾ ਆ ਰਿਹਾ